ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਇੱਥੇ ਹੋ ਗਿਆ ਟਾਈਮ ਸ਼ਾਮ ਦਾ, 4:45 ਹੋ ਗਏ ਆ। ਤੇ ਆਪਾਂ ਕੱਲ੍ਹ ਤੂੜੀ ਬਣਾਈ ਸੀ ਤੇ ਤੂੜੀ ਦੀਆਂ ਇੱਥੇ 16 ਟਰਾਲੀਆਂ, ਉਹ ਜਿਹੜਾ ਹੁਣ ਮਸ਼ੀਨ ਨਾਲ ਧੱਕਣ ਵਾਲਾ ਗਾਂਹ ਬਣਿਆ, ਉਹਦੇ ਨਾਲ ਧੱਕ ਧੱਕ ਕੇ ਤੂੜੀ ਅੰਦਰ ਕਰਕੇ ਭਰ ਲਿਆ ਆਪਾਂ ਸ਼ੈੱਡ ਜੀ। ਤੇ ਇੱਧਰ ਆਪਾਂ ਦਾਣਿਆਂ ਦੇ 3 ਡਰਮ ਭਰ ਲਏ ਆ ਕਣਕ ਦੇ। ਤੁਸੀਂ ਦੱਸਿਓ ਜੀ, ਕਿਹਨੇ ਕਿਹਨੇ ਤੂੜੀ ਕਣਕ ਸਾਂਭ ਲਈ ਆ? ਪਰਮਾਤਮਾ ਸਭ ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀਆਂ ਕਲਾ ਰੱਖੇ ਜੀ। ਸਾਡੇ ਇੱਥੇ ਬਹੁਤ ਨੁਕਸਾਨ ਹੋਇਆ ਹਨਾ, ਇੱਕ ਪਿੰਡ ਦੀ ਸਾਰੀ ਫਸਲ ਸੜ ਗਈ। ਵੀ ਜਦੋਂ ਫਸਲ ਸੜ ਗਈ, ਕਣਕ ਸੜ ਗਈ ਨਾ, ਵਿੱਚੇ ਕਈਆਂ ਦੀਆਂ ਤੂੜੀਆਂ ਬਣੀਆਂ ਸੀਗੀਆਂ ਤੇ ਸਭ ਕੁਛ ਹੀ ਸੜ ਗਿਆ, ਤੂੜੀ ਰਹੀ ਨਹੀਂ ਬਣਾਉਣ ਨੂੰ। ਪਤਾ ਨਹੀਂ ਇਹ ਅੱਗਾਂ ਲੱਗ ਰਹੀਆਂ ਜਾਂ ਕੋਈ ਲਾ ਰਿਹਾ ਵਾ, ਇਹਦੀ ਕੋਈ ਸਮਝ ਨਹੀਂ ਆ ਰਹੀ। ਤੇ ਪਰਮਾਤਮਾ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਰੱਖੇ ਜੀ। ਤੇ ਹੁਣ ਆਪਾਂ ਹਜੇ ਆਪਣੀ ਤੂੜੀ ਰਹਿੰਦੀ ਆ ਬਣਾਉਣ ਵਾਲੀ ਕੁਛ, ਆਪਾਂ ਪਸ਼ੂਆਂ ਜੋਗੀ ਹਜੇ ਇੰਨੀ ਕੁ ਬਣਾਈ ਆ। ਤੇ ਆਪਾਂ ਕਰ ਲਈਏ ਹੁਣ ਵਿਹੜੇ ਦੀ ਸਫਾਈ, ਕਿਉਂਕਿ ਇੰਨਾ ਆਪਣਾ ਕੰਮ ਨਿਬੜ ਗਿਆ ਜੀ। ਤੇ ਆਪਾਂ ਲੱਗਦੇ ਆ ਵਿਹੜਾ ਧੋਣ। ਕੱਲ੍ਹ ਬਣਾਉਂਦਿਆਂ ਤੋਂ ਇੱਥੇ ਬਹੁਤ ਮਿੱਟੀ ਘੱਟਾ ਪਿਆ ਤੇ ਉਹ ਰਾਤ ਉਹ ਬਰਾਂਡਾ ਵੀ ਧੋਤਾ ਸੀ ਤੇ ਪਸ਼ੂ ਵੀ ਰਾਤ ਨਵਾ ਕੇ ਪਏ 11 ਵਜੇ ਰਾਤ ਨੂੰ ਪਸ਼ੂ ਨਵਾਏ ਅਸੀਂ ਵਿਹਲੇ ਹੋ ਕੇ ਇੱਧਰੋਂ। ਤੇ ਚਲੋ ਜੀ, ਹੁਣ ਆਪਾਂ ਸਟਾਰਟ ਕਰ ਲਈਏ ਵਿਹੜਾ ਧੋਣਾ, ਫਿਰ ਧਾਰਾਂ ਦਾ ਟਾਈਮ ਹੋ ਜਾਊਗਾ, ਕਿਉਂਕਿ 4:45 ਤਾਂ ਹੋਏ ਪਏ ਆ। ਠੀਕ ਹੈ ਜੀ, ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਨਹਾਉਣ ਨੂੰ ਇੰਨੀਆਂ ਤਿਆਰ ਰਹਿੰਦੀਆਂ ਨਾ, ਨਵਾਈ ਚੱਲ ਸਾਨੂੰ, ਨਵਾਈ ਚੱਲ। ਰਾਤ ਸਾਬਣ ਲਾ ਕੇ ਨਵਾ ਕੇ ਬੰਨੀਆਂ ਸੀ, ਤੂੜੀ ਮਿੱਟੀ ਨਾਲ ਲਿਬੜੀਆਂ ਕਰਕੇ, ਕਿਉਂਕਿ ਤੂੜੀ ਦੀ ਬਹੁਤ ਜ਼ਿਆਦਾ ਪੰਗੀ ਜਿਹੀ ਉੱਡੀ। ਹੁਣ ਵੀ ਬਸ ਛੇਤੀ ਸੁਬਾਹ ਵੀ ਨਵਾਈਆਂ, ਹੁਣ ਵੀ ਕਹਿੰਦੀਆਂ ਸਾਨੂੰ ਨਵਾ ਦੇ ਬਸ। ਧਾਰਾਂ ਦਾ ਵੀ ਟਾਈਮ ਹੋ ਗਿਆ ਜੀ, ਆਪਾਂ ਵਿਹੜਾ ਲਿਆ ਧੋ, ਟਾਈਮ ਲੱਗ ਗਿਆ, ਕਿਉਂਕਿ ਅੰਦਰ ਵੀ ਸ਼ੈੱਡ ਵੀ ਸਾਫ਼ ਕਰਿਆ ਸੀ, ਉਹਦਾ ਮਿੱਟੀ ਘੱਟਾ ਸੀ। ਉਹ ਇੱਧਰ ਪਰਾਂ ਇੱਥੇ ਖੜੀਆਂ, ਨਵਾ ਦਾਂਗੇ, ਮੁੜ ਕੇ ਪਾਣੀ ਪਿਆ ਦਾਂਗੇ ਇਹਨਾਂ ਨੂੰ, ਸੌਖਾ ਹੋ ਜੂ, ਨਹੀਂ ਬੰਨਣ ਖੋਲਣ ਤੇ ਟਾਈਮ ਲੱਗ ਜਾਂਦਾ। ਥਾਂ ਥੂੰ ਸਵਾਰ ਕੇ ਧੋ ਦਾਂਗੇ, ਮੁੜ ਕੇ ਦਵਾ ਦਵ ਬਸ ਧਾਰਾਂ ਕੱਢ ਲਾਂਗੇ। ਨਾਲ ਦੀ ਨਾਲ ਨਾਲੇ ਆਪਣਾ ਥਾਂ ਧੋਤਾ ਜਾਊਗਾ। ਪਾਣੀ ਦੀ ਗੱਲ ਕਰੀਏ ਜੀ, ਪਾਣੀ ਆਪਣਾ ਵੇਸਟ ਨਹੀਂ ਜਾਂਦਾ, ਮੂਹਰੇ ਪੱਠਿਆਂ ਨੂੰ ਪਾਣੀ ਲੱਗਦਾ, ਉਦੋਂ ਆਪਾਂ ਧੋ ਦਿੰਦੇ ਹੁੰਦੇ ਆ, ਆਪਣੇ ਵਾਹਣ 'ਚ ਹੀ ਪਾਣੀ ਜਾਂਦਾ।
ਨਾਲੇ ਗੋਹੇ ਵਾਲਾ ਪਾਣੀ ਜਾ ਵੜਦਾ, ਵਧੀਆ ਰਹੇ ਆ, ਨਾਲੇ ਪਸ਼ੂ ਵਧੀਆ ਨਹਾਤੇ ਜਾਂਦੇ। ਅੱਗੇ ਇੱਥੇ ਬੱਝ ਜਾਂਦੀਆਂ ਸੀ, ਹੁਣ ਇੱਥੇ ਤੂੜੀ ਪਾਤੀ ਹੈ, ਕੋਈ ਤੂੜੀ ਤਾਂ ਮਹੀਨੇ ਕੁ 'ਚ ਚੱਕੀ ਜਾਊਗੀ ਜੀ, ਕਿਉਂਕਿ ਹਰਾ ਹੈ ਨਹੀਂ ਹੁਣ, ਤੂੜੀ ਜ਼ਿਆਦਾ ਪਿਆ ਕਰੂਗੀ। ਤੇ ਇੱਥੇ ਵਿਚਾਰੀਆਂ ਅੱਗੇ ਖੁੱਲ੍ਹੀਆਂ ਕਰਕੇ ਬੰਨ੍ਹ ਦਈਦੀਆਂ ਸੀ, ਹੁਣ ਥੋੜ੍ਹੀ ਜਿਹੀ ਤੰਗੀ ਆਊਗੀ ਮਹੀਨਾ ਕੁ, ਕਿਉਂਕਿ ਸਰਦੀਆਂ 'ਚ ਤਾਂ ਜਿੱਥੇ ਮਰਜ਼ੀ ਬੰਨ੍ਹ ਲਓ, ਗਰਮੀਆਂ ਆ ਗਈਆਂ ਹੁਣ। ਮਾੜੀ ਜਿਹੀ ਧੁੱਪ ਨੀ ਪਸ਼ੂ ਸਹਾਰਦਾ, ਗਰਮ ਸਰਦ ਹੋ ਜਾਂਦਾ ਕਈ ਵਾਰ। ਨਾਲ ਚੱਲ ਰਹੀ ਹੈ ਥੋੜ੍ਹੀ ਥੋੜ੍ਹੀ ਹਵਾ ਤੇ ਠੰਡੀ ਠੰਡੀ ਹਵਾ ਲੱਗਦੀ ਹੈ, ਕਿਉਂਕਿ ਪਾਣੀ ਵਿਹੜੇ ਦੇ ਵਿੱਚ ਛਿੜਕਿਆ ਗਿਆ ਜੀ ਇੱਕ। ਬਾਕੀ 1-1:30 ਵਜੇ ਪਰਛਾਵਾਂ ਢਲ ਕੇ ਇੱਥੋਂ ਪਰਛਾਂ ਆਉਣੀ ਸਟਾਰਟ ਹੋ ਜਾਂਦੀ ਹੈ। ਹਟ ਜੁਗਨੂ, ਕੁੱਟ ਪਊ ਤੇਰੇ ਤੇ। ਜਦੋਂ ਵਿਰਲੀਆਂ ਬੰਨੀਆਂ ਫਿਰ ਲਿਬੜਦੀਆਂ ਵੀ ਨਹੀਂ, ਜਦੋਂ ਪਸ਼ੂ ਨੇੜੇ ਨੇੜੇ ਇੱਕ ਦੂਜੇ ਦੇ ਬੰਨ੍ਹਦੇ, ਫਿਰ ਇੱਕ ਦੂਜੇ ਦੇ ਗੋਹੇ ਨਾਲ ਵੀ ਲਿਬੜ ਜਾਂਦਾ ਪਸ਼ੂ। ਬਾਕੀ ਗਰਮੀ ਆ ਗਈ ਆ ਜੀ, ਹੁਣ ਸਾਬਣ ਸੁਬਣ ਲਾ ਕੇ ਇੱਕ ਟਾਈਮ ਨਵ੍ਹਾਤਾ। ਜਿੰਨੀ ਆਪਾਂ ਗਰਮੀਆਂ ਦੇ ਵਿੱਚ ਸੋਕੜਾਂ ਹੋ ਜਾਂਦੀਆਂ ਮੱਝਾਂ, ਗਾਈਆਂ, ਜਿੰਨੀ ਆਪਾਂ ਕੇਅਰ ਜ਼ਿਆਦਾ ਕਰਾਂਗੇ, ਨਵ੍ਹਾਉਣ ਪਿਆਉਣ ਦਾ ਖਿਆਲ ਰੱਖਾਂਗੇ ਇਹਨਾਂ ਦਾ, ਪਾਣੀ ਵੱਧ ਤੋਂ ਵੱਧ ਪਿਆਵਾਂਗੇ ਤੇ ਓਨਾ ਹੀ ਇਹ ਜ਼ਿਆਦਾ ਵਧੀਆ ਜੀ। ਭਾਵੇਂ ਥੋੜ੍ਹਾ ਦੁੱਧ ਦੇਣ, ਆਪਦਾ ਘਰੇ ਦਾ ਟਾਈਮ ਸਰੂਗਾ। ਜੇ ਆਪਾਂ ਨਹੀਂ ਡੇਅਰੀ ਵਗੈਰਾ ਪਾ ਸਕਦੇ ਤਾਂ ਘਰੇ ਦਾ ਆਪਣਾ ਟਾਈਮ ਜ਼ਰੂਰ ਸਾਰਨਗੀਆਂ ਇਹ। ਇਹ ਵੀ ਗੌਰ ਆ ਵੀ ਸਾਰੀ ਦਿਹਾੜੀ ਵਿੱਚ ਰਹਿਣਾ ਪੈਂਦਾ ਪਸ਼ੂਆਂ ਦੇ, ਤਿੰਨੇ ਟਾਈਮ ਨਵ੍ਹਾਓ ਪਿਆਓ, ਪੱਠਿਆਂ ਦੀ ਗੌਰ ਕਰੋ। ਭਾਵੇਂ ਤੁਹਾਡੇ ਕੰਮ ਵਾਲਾ ਕੰਮ ਕਰਦਾ ਹੀ ਆ, ਪਰ ਫਿਰ ਵੀ ਤੁਸੀਂ ਆਪ ਨਾਲ ਗੌਰ ਕਰੋਗੇ ਤਾਂ ਪਸ਼ੂ ਵਧੀਆ ਰਹਿੰਦਾ ਆ। ਹਟ ਜੁਗਨੂ, ਤੂੰ ਬਹੁਤ ਚਾਂਭਲਦੀ, ਮਾਰ ਕੇ ਪਾਸਾ ਸਾਰਿਆਂ ਨੂੰ ਹਿਲਾ ਦਿੰਨੀ ਆ। ਦੂਜਿਆਂ ਨੇ ਇੱਤ ਕਰਨ ਨਾ ਲਾ, ਤੂੰ ਸੁਧਰ। ਹਟ ਬੁਰੇ, ਬਾਹਲੀ ਮਾਸੀ ਚੜ੍ਹ ਜਾਂਦੀ ਨਹਾਉਣ ਲੱਗਣਾ ਨੂੰ ਤੁਹਾਨੂੰ। ਟੇਕ ਨਹੀਂ ਆਉਂਦੀ।
ਪਾਸੇ ਪਾਸੇ ਤੇ ਸੌਂਦਾ ਨੀ, ਪਤਾ ਸਾਰਾ ਹੁੰਦਾ। ਗੋਲਡ ਨੂੰ ਪਾਲਸ਼ ਮਾਰ ਕੇ ਚਮਕ ਆਉਂਦਾ ਜੀ, ਮੱਝਾਂ ਨੂੰ ਨਵ੍ਹਾਲ ਕੇ ਕਾਲਾ ਸੋਨਾ ਚਮਕ ਆਉਂਦਾ। ਖਾਣ ਹੀ ਆ ਖਾਣ ਇਹਨਾਂ ਦਾ। ਗੌਰ ਕਰਿਆ ਕਰੋ ਵੀ ਪਸ਼ੂਆਂ ਦੀ ਗਰਮੀ ਦਾ ਮਹੀਨਾ ਆ ਗਿਆ, ਵੱਧ ਤੋਂ ਵੱਧ ਨਵ੍ਹਾਓ ਪਸ਼ੂ ਨੂੰ, ਪਾਣੀ ਦਾ ਪ੍ਰੋਪਰ ਧਿਆਨ ਰੱਖੋ। ਜਿੰਨਾ ਤੁਸੀਂ ਪਾਣੀ ਨਵ੍ਹਾਉਣ ਦਾ ਧਿਆਨ ਰੱਖੋਗੇ ਉਨਾ ਹੀ ਵਧੀਆ ਜੀ। ਤਿੰਨ ਟਾਈਮ ਤਾਂ ਪਾਣੀ ਪਿਆਉਣਾ ਹੀ ਚਾਹੀਦਾ ਪਸ਼ੂਆਂ ਨੂੰ, ਚਾਰ ਟਾਈਮ ਨਹੀਂ ਤਾਂ ਤਿੰਨ ਟਾਈਮ ਤਾਂ ਜ਼ਰੂਰ ਪਿਆਓ। ਚੱਲ ਪਾਣੀ ਠੀਕ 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 ਪਰਾਂ ਕਰ ਲੋ ਠੀਕ। ਨਵਾ ਤਾਂ ਲਈਦੇ ਜੀ ਆ ਟੈਂਕੀ ਦੇ ਪਾਣੀ ਦੇ ਨਾਲ, ਪਰ ਪਾਣੀ ਇਹ ਪੀਂਦੀਆਂ ਵਾਟਰ ਵਾਸ਼ ਦਾ, ਆਪਣੇ ਵਾਟਰ ਵਾਸ਼ ਦੀ ਟੂਟੀ ਆਉਂਦੀ ਆ, ਪਾਣੀ ਇਹਨਾਂ ਨੇ ਉਹੀ ਪੀਣਾ ਵਾ। ਮਜਬੂਰੀ ਹੋਵੇ ਜਦੋਂ ਕਈ ਵਾਰ ਟੂਟੀ ਨਾ ਆਵੇ, ਖੇਤ 'ਚ ਪਾਣੀ ਨਾ ਹੋਵੇ, ਉਦੋਂ ਮਜਬੂਰੀ ਵਾਸਤੇ ਇਹਨਾਂ ਨੂੰ ਹੁੰਦਾ, ਉਦੋਂ ਪਾਣੀ ਪੀਂਦੀਆਂ। ਨਹੀਂ ਇਹਨਾਂ ਨੂੰ ਪਤਾ ਖੇਤ ਤੇ ਉਹ ਆ ਗਈ ਪਾਣੀ ਪੀ ਕੇ, ਇਹਨੇ ਹੁਣ ਆਪਦੇ ਕਿੱਲੇ ਤੇ ਆ ਜਾਣਾ। ਚੱਲ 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 ਚੱਲ, ਤਾਂ ਨਹੀਂ ਜਾਣਾ। ਇਹਨਾਂ ਨੂੰ ਸਾਰਿਆਂ ਨੂੰ ਇੱਕ ਥਾਂ ਤੇ ਬੰਨੀ ਦਾ ਜੀ, ਇਹਨਾਂ ਨੂੰ ਪਤਾ ਵੀ ਸਾਡਾ ਆਹ ਕਿੱਲਾ। ਇੱਕ ਭੈਣ ਦਾ ਕਮੈਂਟ ਆਇਆ ਸੀ, ਕਹਿੰਦੀ ਭੈਣੇ ਸਾਡੀ ਮੱਝ ਬਣੀ ਨੂੰ ਸਮਰੀ ਨੂੰ ਅੱਡੋ ਅੱਡ ਬੋਲੀ ਹੁੰਦੀ ਆਪੋ ਆਪਣੇ ਇਲਾਕੇ ਦੀ, ਵੀ 6 ਮਹੀਨੇ ਹੋ ਗਏ ਆ ਗੱਭਣ ਹੋਈ ਨੂੰ, ਮਤਲਬ ਉਹਦਾ ਕਹਿਣ ਦਾ ਭਾਵ ਇਹ ਸੀਗਾ ਤੇ ਇੱਕ ਟਾਈਮ ਦੁੱਧ ਦਿੰਦੀ ਆ ਤੇ ਟੀਕੇ ਤੇ ਮਿਲਦੀ ਆ। ਟੀਕੇ ਦਾ ਕਾਰਨ ਇਹ ਆ ਭੈਣੇ, ਦੁਪਹਿਰੇ ਜਦੋਂ ਪੱਠੇ ਪਾਉਣੇ ਤੁਸੀਂ ਤੂੜੀ ਵੰਡ ਜਾਂ ਤੂੜੀ ਹਰਾ ਲਾਉਣੇ ਆ, ਉਹੀ ਪਾਓ। ਸ਼ਾਮ ਨੂੰ ਧਾਰ ਚੋਣ ਲੱਗੇ, ਜਦੋਂ ਵੀ ਤੁਹਾਡੀ ਸੁਬਾਹ ਦੇ ਟਾਈਮ ਮਿਲਦੀ ਆ, ਸ਼ਾਮ ਦੇ ਟਾਈਮ ਮਿਲਦੀ ਮੱਝ, ਤੇ ਉਦੋਂ ਉਹਨੂੰ ਦਾਣਾ ਪਾਓ। ਇੱਕ ਐਗਰੀਮੈਨ ਫੀਡ ਆਉਂਦੀ ਆ, ਕਿਲੋ ਦੀ ਪੈਕਿੰਗ ਲੈ ਕੇ ਤੁਸੀਂ 50 ਗ੍ਰਾਮ ਡੇਲੀ ਦੀ ਪਾ ਦਿਓ ਉਹਨੂੰ। ਤੇ 6 ਮਹੀਨੇ ਭੈਣੇ ਬਹੁਤ ਆ, ਇੱਕ ਮਹੀਨਾ ਹੋਰ ਤੁਹਾਡਾ ਡੰਗ ਇੱਕ ਪੈਕ ਦੁੱਧ ਦੇ ਦੂ ਮੱਝ, 7 ਮਹੀਨੇ ਦੁੱਧ ਦੇ ਦੂ, ਤੁਹਾਡਾ ਟਾਈਮ ਸਰੀ ਦਾ ਬਹੁਤ ਆ। ਜੇ ਤੁਸੀਂ ਜ਼ਿਆਦਾ ਲੰਮਾ ਟਾਈਮ ਪਸ਼ੂ ਤੋਂ ਦੁੱਧ ਲਓਗੇ, 7, 7.5 ਮਹੀਨੇ ਬਹੁਤ ਹੁੰਦੇ ਆ, ਮੁੜ ਕੇ ਅਗਲੇ ਸੂਏ ਪਸ਼ੂ ਦੁੱਧ ਘੱਟ ਦਿੰਦਾ।
ਇਸ ਲਈ ਭੈਣੇ ਬਹੁਤ ਆ, ਮੈਂ ਤਾਂ ਕਹਿੰਦੀ 7 ਮਹੀਨੇ ਮੱਝ ਤੁਹਾਡੀ ਦੁੱਧ ਦੇ ਜਾਵੇ, ਤੁਹਾਡਾ ਟਾਈਮ ਘਰੇ ਸਰੀ ਜਾਊਗਾ। ਬਹੁਤ ਵਧੀਆ ਗੱਲ ਹੈ। ਤੁਸੀਂ ਪਾਣੀ ਟਾਈਮ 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 ਪਿਆਓ, ਨਵਾਓ ਪਸ਼ੂ ਦੀ ਗੌਰ ਕਰੋ। ਬਾਕੀ ਲੇਟੀ ਦਾ ਪਾਣਾ ਪਿਆ ਕੇ, ਲੇਟੀ ਭਿਆ ਕੇ, ਜਾਣੀ ਕਿ ਕਣਕ ਤੁਸੀਂ ਪਿਹਾ ਕੇ ਬਰੀਕ ਉਹਨੂੰ ਭਿਉਂ ਦਿਓ ਰਾਤ ਨੂੰ ਤੇ ਦੁਪਹਿਰ ਨੂੰ ਪਿਆ ਦਿਆ ਕਰੋ। 12 ਘੰਟੇ ਤੋਂ ਉੱਪਰ ਭਿੱਜੀ ਰਵੇ, ਉਹਨੂੰ ਹੱਥ ਮਾਰ ਕੇ ਮਸਲ ਲਿਓ ਕਣਕ ਨੂੰ ਤੇ ਉਹ ਦੁੱਧ ਜਿਹਾ ਬਣ ਜੂਗਾ। ਉਹਦੇ ਉੱਤੋਂ ਧਾਰ ਬੰਨ੍ਹ ਕੇ ਐਂ ਪਾਣੀ ਪਾ ਪਾ ਕੇ ਬੱਠਲ 'ਚ ਰੱਖ ਕੇ ਪਿਆ ਦਿਆ ਕਰੋ, ਪਸ਼ੂ ਦੁੱਧ ਦਿੰਦਾ ਰਹਿੰਦਾ। ਕਣਕ ਠੰਡੀ ਹੁੰਦੀ ਆ ਭਿੱਜੀ ਵੀ, ਤੇ ਮੋੜ ਕੇ ਦੁੱਧ ਬਣ ਜਾਂਦਾ। ਨਾਲੇ ਤਾਂ ਪਸ਼ੂ ਦੁੱਧ ਦਿੰਦਾ ਰਹਿੰਦਾ, ਨਾਲੇ ਪਸ਼ੂ ਨੂੰ ਗਰਮੀ ਨਹੀਂ ਆਉਂਦੀ, ਗਰਮੀ ਮਹਿਸੂਸ ਕਰਦਾ, ਹੌਂਕਦਾ ਨਹੀਂ ਪਸ਼ੂ। ਠੀਕ ਹੈ ਭੈਣੇ, ਸਾਰੀ ਗੱਲ ਦਾ ਜਵਾਬ ਫਿਰ ਕਮੈਂਟ ਦੇ ਵਿੱਚ ਨਹੀਂ ਦਿੱਤਾ ਜਾਂਦਾ, ਮੈਂ ਤਾਂ ਤੁਹਾਡੀ ਗੱਲ ਦਾ ਰਿਪਲਾਈ ਕੀਤਾ। ਇੱਕ ਵੀਰ ਦਾ ਤੇ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਤਿੰਨ ਵਾਰ ਸਾਡਾ ਹੀ ਗਾਂ ਤਿੰਨਾਂ ਚੌਂ ਮਹੀਨਿਆਂ ਤੋਂ ਫਲ ਸਿੱਟ ਗਈ ਆ ਜੀ, ਹੁਣ ਤੱਤਾਂ ਦੀ ਘਾਟ ਹੋ ਜਾਂਦੀ ਹੈ। ਐਗਰੀਮੈਂਟ ਫੀਡ ਤੁਸੀਂ ਕਦੇ ਨਾ ਪਾਉਣੀ ਛੱਡੋ, 50 ਗ੍ਰਾਮ ਡੇਲੀ ਦੀ ਉਹਨੂੰ ਤੁਸੀਂ ਪਾ ਦਿਆ ਕਰੋ ਤੇ ਫੇਰ ਦੇਈ ਚੱਲੋ ਨਾਲ, ਤੇ ਜਦੋਂ ਬਣ ਜਾਂਦੀ ਆ ਉਦੋਂ ਉਹਦਾ ਧਿਆਨ ਰੱਖੋ ਪੂਰਾ। ਦੁਬਾਰਾ ਫੇਰ ਮੈਂ ਦੱਸ ਦਿੰਦੀ ਆ ਕਿ ਤੁਸੀਂ ਕਣਕ ਦਾ ਦਾਣਾ ਬਰੀਕ ਪਿਹਾ ਕੇ, ਅਸੀਂ ਤਾਂ ਪਾਣਾ ਕਹਿੰਦੇ ਆ ਵੀ ਪਾਣੇ ਵਾਸਤੇ ਦਾਣਾ ਚੱਕੀ ਵਾਲਾ ਪੀਹ ਦਿੰਦਾ, ਤੇ ਉਹਨੂੰ ਰਾਤ ਨੂੰ ਭਿਉਂ ਲਓ ਤੇ ਅਗਲੇ ਦਿਨ ਦੁਪਹਿਰ ਉਹਨੂੰ ਮਲ ਮਲ ਕੇ ਐਂ ਸੰਘਣਾ ਕਰ ਲਓ ਦੁੱਧ ਵਰਗਾ, ਤੇ ਧਾਰ ਬੰਨ੍ਹ ਕੇ ਪਾਣੀ ਜਾਂ ਤਾਂ ਪੈਪ ਨਾਲ ਜਾਂ ਡੋਲ੍ਹਣੇ ਨਾਲ ਪਾਈ ਚੱਲੋ। ਜਿੰਨਾ ਪਸ਼ੂ ਰੱਜ ਕੇ ਪਾਣੀ ਪੀਊਗਾ ਓਨਾ ਹੀ ਵਧੇਗਾ, ਉਹ ਚੰਗਾ, ਉਹਦੇ ਨਾਲ ਦੁੱਧ ਵੀ ਵੱਧਦਾ, ਪਸ਼ੂ ਗਰਮੀ ਵੀ ਨਹੀਂ ਮਨਾਉਂਦਾ। ਠੀਕ ਹੈ ਜੀ। ਚਲੋ ਜੀ, 6 ਵੱਜ ਗਏ ਆ ਤੇ ਆਪਾਂ ਵੀ ਅੱਜ ਦੀ ਵੀਡੀਓ the, blog the and ਇੱਥੇ ਕਰਦੇ ਆ। ਮਿਲਦੇ ਆ ਕਿਸੇ ਹੋਰ ਬਲੌਗ ਦੇ ਨਾਲ। ਤੇ ਉਧਰ ਆਪਾਂ ਦੂਰ ਚਲੇ ਜਾਣਾ, ਮੁੜ ਕੇ ਆਵਾਜ਼ ਨਹੀਂ ਆਉਂਦੀ। ਇੰਨਾ ਕੁ ਥਾਂ ਰਹਿ ਗਿਆ ਆਪਣਾ, ਅੰਦਰੋਂ ਵੀ ਪਸ਼ੂ ਕੱਢਣ ਵਾਲੇ ਖੜੇ ਆ ਹਜੇ ਆਪਣੇ, ਉਹ ਵੀ ਇੱਥੇ ਪਾਣੀ 'ਚ ਪਿਆ ਕੇ ਨਵਾ ਕੇ ਬੰਨ੍ਹ ਦਾਂਗੇ। ਮੇਰਾ ਅੱਜ ਦਾ ਬਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੂੜੀ ਦਾਣੇ ਕਿੰਨੇ ਸਾਂਭ ਲਏ ਆ। ਤੇ ਉਸ ਤੋਂ ਬਾਅਦ ਸਾਫ਼ ਸਫਾਈ ਵੀ ਜ਼ਰੂਰੀ ਹੈ ਜੀ, ਕਿਉਂਕਿ ਬੌਕਰ ਨਾਲ ਚਿੱਬੜ ਕੇ ਤੂੜੀ ਦੀ ਪੰਡੀ ਸਾਫ਼ ਨਹੀਂ ਹੁੰਦੀ, ਉਹ ਉੱਤੇ ਹੀ ਪੈਂਦੀ ਆ, ਧੋਣਾ ਬਹੁਤ ਜ਼ਰੂਰੀ ਹੈ। ਬਾਕੀ ਪਾਣੀ ਦੀ ਗੱਲ ਕਰੀਏ ਤਾਂ ਆਪਾਂ ਵੇਸਟ ਨਹੀਂ ਕਰਦੇ, ਆਪਣੇ ਵਾਹਣ 'ਚ ਹੀ ਪਾਣੀ ਜਾਂਦਾ ਸਾਰਾ, ਇਹ ਪੱਠਿਆਂ ਨੂੰ ਲੱਗ ਜੂਗਾ ਉੱਥੇ।
ਜੇਕਰ ਆਪਾਂ ਕਣਕ ਦਾ ਦਾਣਾ ਪਿਹਾ ਕੇ ਲੇਟੀ ਨਾਲੋਂ ਬਰੀਕ ਥੋੜ੍ਹਾ ਜਿਹਾ ਰਾਤ ਨੂੰ ਭਿਉਂ ਕੇ ਅਗਲੇ ਦਿਨ ਦੁਪਹਿਰ ਪਾਣੀ ਵਿੱਚ ਪਾ ਪਾ ਕੇ ਪਸ਼ੂ ਨੂੰ ਨਾਲ ਦੀ ਨਾਲ ਪਿਆਉਂਦੇ ਹਾਂ ਤਾਂ ਦੁੱਧ ਜਿਹੜਾ ਘਟਦਾ, ਲੋਆਂ ਨਾਲ ਗਰਮੀਆਂ 'ਚ ਦੁੱਧ ਘੱਟ ਜਾਂਦਾ ਗਰਮੀ ਕਰਕੇ। ਕੁਛ ਪਸ਼ੂ ਨੂੰ ਮੱਖੀ ਮੱਛਰ ਪਰੇਸ਼ਾਨ ਕਰਦਾ ਅਤੇ ਜੇ ਤੁਸੀਂ ਉਹ ਪਿਆਓਗੇ ਤਾਂ ਤੁਹਾਡਾ ਪਸ਼ੂ ਦੁੱਧ ਨਹੀਂ ਘਟੂਗਾ, ਦੁੱਧ ਤੁਹਾਨੂੰ ਦੇਈ ਜਾਊਗਾ। ਗਰਮੀਆਂ 'ਚ ਆ ਕੇ ਵੈਸੇ ਵੀ ਦੁੱਧ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਇਸੇ ਲਈ ਸਰਦੀਆਂ ਵਿੱਚ ਪਸ਼ੂ ਸੂਏ ਦੁੱਧ ਮੁਨਾਫਾ ਦੇ ਜਾਂਦੇ ਆ, ਗਰਮੀ ਵਿੱਚ ਸੱਜਰ ਪਸ਼ੂ ਦਾ ਵੀ ਦੁੱਧ ਸੁੱਕ ਜਾਂਦਾ।
ਇਸ ਲਈ ਤੁਸੀਂ ਲੇਟੀ ਦਾ ਦਾਣਾ ਪਿਹਾ ਕੇ ਕਣਕ ਦਾ ਉਹਨੂੰ ਭਿਉਂ ਕੇ ਪਾਓ, ਤੁਹਾਡੇ ਪਸ਼ੂਆਂ ਲਈ ਇਹ ਫਾਇਦੇਮੰਦ ਹੋਊਗਾ। ਜੇ ਤੁਹਾਨੂੰ ਮੇਰਾ ਬਲੌਗ ਅੱਜ ਦਾ ਵਧੀਆ ਲੱਗਾ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ। Thank you ਜੀ, ਸਪੋਰਟ ਕਰਨ ਲਈ ਧੰਨਵਾਦ ਸਾਰਿਆਂ ਦਾ। ਜੇਕਰ ਭਿੱਜੇ ਦਾਣੇ ਵਿੱਚ ਤੁਸੀਂ ਸ਼ੱਕਰ ਪਾ ਦੋ ਤਾਂ ਉਦੋਂ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਬਣੂਗੀ। ਬਾਕੀ ਪਸ਼ੂ ਸਾਂਭਦੇ ਭੈਣਾਂ ਵੀਰਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ, ਜਿੰਨੀ ਕੁ ਮੈਨੂੰ ਜਾਣਕਾਰੀ ਸੀ, ਜਿਸ ਢੰਗ ਨਾਲ ਮੈਂ ਪਸ਼ੂ ਸਾਂਭਦੀ ਹਾਂ ਉਸ ਢੰਗ ਨਾਲ ਤੁਹਾਨੂੰ ਦੱਸ ਦਿੱਤਾ ਜੀ। ਠੀਕ ਹੈ ਜੀ, ਓਕੇ।